ਤੇ ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਆ ਰਹੀ ਹੈ। ਚੰਡੀਗੜ੍ਹ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਪੂਰਾ ਐਨਕਾਊਂਟਰ ਹੋਇਆ ਹੈ। ਮੁਠਭੇੜ ਤੋਂ ਬਾਅਦ ਤਿੰਨ ਗੈਂਗਸਟਰ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਦੱਸ ਕੇ ਬਦਮਾਸ਼ਾਂ ਨੇ ਬੀਤੇ ਦਿਨੀ ਚੰਡੀਗੜ੍ਹ 'ਚ ਫਾਰਮੇਸੀ ਤੇ ਫਾਇਰਿੰਗ ਕੀਤੀ ਸੀ ਤੇ ਸੈਕਟਰ ਜੋ ਬੱਤੀ ਹੈ ਉਸ ਦੀ ਫਾਰਮੇਸੀ, ਕਾਰਨਰ ਵਾਲੀ ਫਾਰਮੇਸੀ ਹੈ, ਉਸ ਤੇ ਗੋਲੀਆਂ ਚਲਾਈਆਂ ਸੀ। ਹਾਲਾਂਕਿ ਜੋ ਉੱਥੇ ਕਾਊਂਟਰ ਤੇ ਬੈਠਾ ਸ਼ਖਸ ਸੀ ਉਹ ਵਾਰ-ਵਾਰ ਬਚਿਆ ਸੀ। ਤੇ ਚੰਡੀਗੜ੍ਹ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ। ਮੁਠਭੇੜ ਤੋਂ ਬਾਅਦ ਤਿੰਨ ਗੈਂਗਸਟਰ ਕਾਬੂ ਕੀਤੇ ਗਏ ਨੇ। ਬਦਮਾਸ਼ਾਂ ਨੇ ਬੀਤੇ ਦਿਨੀ ਚੰਡੀਗੜ੍ਹ 'ਚ ਫਾਰਮੇਸੀ ਤੇ ਪੂਰੀ ਫਾਇਰਿੰਗ ਕੀਤੀ ਸੀ। ਹਾਲਾਂਕਿ ਇਹ ਪਤਾ ਲਗਾਉਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਕਿ ਇਹ ਆਪਸੀ ਰੰਜਿਸ਼ ਸੀ ਜਾਂ ਪੂਰਾ ਕੋਈ ਰੰਗਦਾਰੀ ਦਾ ਮਾਮਲਾ ਸੀ। ਤੇ ਚੰਡੀਗੜ੍ਹ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਪੂਰਾ ਐਨਕਾਊਂਟਰ ਹੋਇਆ। ਮੁਠਭੇੜ ਤੋਂ ਬਾਅਦ ਤਿੰਨ ਗੈਂਗਸਟਰ ਜੋ ਨੇ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ, ਕਿਉਂਕਿ ਕੁਝ ਦਿਨ ਪਹਿਲਾਂ ਦਾ ਇਹ ਪੂਰਾ ਮਾਮਲਾ ਹੈ। ਚੰਡੀਗੜ੍ਹ ਦਾ ਸੈਕਟਰ ਬੱਤੀ ਹੈ ਜਿੱਥੇ ਕਿ ਫਾਰਮੇਸੀ ਦੇ ਬਾਹਰ ਇਸ ਪੂਰੀ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਜੋ ਹੈ ਉਹ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਨੇ। ਮਨੋਜ, ਜਾਨਣਾ ਚਾਹਾਂਗੇ ਐਨਕਾਊਂਟਰ ਕਦੋਂ ਹੋਇਆ ਤੇ ਕੀ ਕੁਝ ਇਨਪੁਟਸ ਪੁਲਿਸ ਦੇ ਕੋਲ ਸੀ, ਕਿਸ ਤਰੀਕੇ ਨਾਲ ਇਹਨਾਂ ਬਦਮਾਸ਼ਾਂ ਦੀ ਪੈੜ ਨੱਪੀ ਗਈ?
ਬਿਲਕੁਲ ਸਰਬਜੋਤ, ਕਿਉਂਕਿ ਕੁਛ ਹੀ ਥੋੜੀ ਦੇਰ ਪਹਿਲਾਂ ਹੀ ਇਹ ਐਨਕਾਊਂਟਰ ਹੋਇਆ ਹੈ ਬਦਮਾਸ਼ਾਂ ਦੇ ਨਾਲ ਔਰ ਅਸੀਂ ਮੌਕੇ ਤੇ ਮੌਜੂਦ ਹੈ ਸੈਕਟਰ ਉਨਤਾਲੀ ਦੀ ਜੀਰਾ ਮੰਡੀ ਦੇ ਬਿਲਕੁਲ ਬੈਕ ਸਾਈਡ। ਜਿਹੜੀ ਇਹ ਤਸਵੀਰਾਂ ਤੁਸੀਂ ਵੇਖੋ ਕਿ ਹੁਣ ਪੁਲਿਸ ਦੀ ਜਿਹੜੀ ਟੀਮ ਹੈ, ਇਹ ਉਹੀ ਗੱਡੀ ਹੈ ਜਿਹਦੇ ਤੇ ਜਿਹੜੇ ਦੋ ਬਦਮਾਸ਼ ਨੇ ਦੱਸੇ ਜਾ ਰਹੇ, ਦੋ ਗੈਂਗਸਟਰ ਨੇ, lawrence ਬਿਸ਼ਨੋਈ ਗੈਂਗ ਤੋਂ ਜੁੜੇ ਇਹ ਬਦਮਾਸ਼ ਦੱਸੇ ਜਾ ਰਹੇ ਨੇ, ਜੋ ਕਿ ਇਸੇ ਗੱਡੀ ਤੇ ਭੱਜ ਰਹੇ ਸੀਗੇ। ਹਾਲਾਂਕਿ ਪੁਲਿਸ ਨੂੰ ਇੱਕ ਇਨਪੁਟ ਸੀ, ਕ੍ਰਾਈਮ ਬ੍ਰਾਂਚ ਚੰਡੀਗੜ੍ਹ ਪੁਲਿਸ ਨੂੰ ਇੱਕ ਇਨਪੁਟ ਸੀ, ਜਿਸ ਤੋਂ ਬਾਅਦ ਜਦ ਉਹਨਾਂ ਦਾ ਪਿੱਛਾ ਕੀਤਾ ਗਿਆ ਤੇ ਉਹਨਾਂ ਨੇ ਪੁਲਿਸ ਤੇ ਕ੍ਰਾਸ ਫਾਇਰ ਕੀਤੀ ਹੈ। ਹਾਲਾਂਕਿ ਇਹ ਪੂਰਾ ਜਿਹੜਾ ਕ੍ਰਾਈਮ ਸੀਨ ਹੈ, ਇਸ ਨੂੰ ਹੁਣ ਕਵਰ ਕਰ ਲਿਆ ਗਿਆ। ਫੋਰੈਂਸਿਕ ਜਿਹੜੀ ਟੀਮਾਂ ਹੈ, ਪੁਲਿਸ ਦੇ ਜਿਹੜੇ ਸੀਨੀਅਰ ਆਫੀਸਰ ਹੈ, ਉਹ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦੋ ਤੇ ਗੋਲੀ ਵੱਜੀ ਹੈ ਔਰ ਇੱਕ ਨੂੰ ਕਾਬੂ ਕੀਤਾ ਗਿਆ ਹੈ। ਹਾਲਾਂਕਿ ਤਿੰਨ ਸੀਗੇ ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ ਹੈ ਔਰ ਇਹ ਉਹੀ ਬਦਮਾਸ਼ ਨੇ ਜੋ ਕਿ ਦੋ ਤਿੰਨ ਤੋਂ ਚਾਰ ਦਿਨ ਪਹਿਲਾਂ ਜਿਹੜੀ ਬੱਤੀ ਸੈਕਟਰ ਕੈਮਿਸਟ ਸ਼ਾਪ ਤੇ ਫਾਇਰਿੰਗ ਹੋਈ ਸੀ ਔਰ ਉਸ ਤੋਂ ਬਾਅਦ ਇੱਕ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆਇਆ ਸੀਗਾ ਔਰ ਪੁਲਿਸ ਨੇ ਇੱਕ ਜਿਹੜਾ ਸਹਿਯੋਗੀ ਹੈ ਰਾਹੁਲ, ਉਹਨੂੰ ਕਾਬੂ ਕੀਤਾ ਗਿਆ ਸੀਗਾ ਔਰ ਉਹਦੇ ਇਨਪੁਟ ਤੋਂ ਕਈ ਚੀਜ਼ਾਂ ਦਾ ਜਿਹੜਾ ਖੁਲਾਸਾ ਹੈ ਉਹ ਪੁਲਿਸ ਲਗਾਤਾਰ ਕਰਦੀ ਨਜ਼ਰ ਆ ਰਹੀ ਸੀ। ਔਰ ਇਹਦੇ ਵਿੱਚ ਹੁਣ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦੋ ਗੈਂਗਸਟਰਸ ਹੈ ਉਹਨਾਂ ਨੂੰ ਕਾਬੂ ਕੀਤਾ ਹੈ ਕਿ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਹੈ, ਯਾਨੀ ਕਿ ਤਿੰਨ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਦੋ ਇਹਦੇ ਵਿੱਚ ਇੰਜਰਡ ਹੋਏ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਹ ਪੂਰੀ ਤਸਵੀਰਾਂ ਨੇ, ਇਹ ਇੱਥੇ ਦੀ ਹੀ ਸੈਕਟਰ ਉਨਤਾਲੀ ਦੀ ਜਿਹੜੀ ਇਹ ਜੀਰਾ ਮੰਡੀ ਦੇ ਬਿਲਕੁਲ ਬੈਕ ਸਾਈਡ ਦੀ ਇਹ ਤਸਵੀਰਾਂ ਨੇ, ਜਿੱਥੇ ਹੁਣ ਪੁਲਿਸ ਇੱਥੇ ਪੂਰਾ ਮੌਕੇ ਤੇ ਪਹੁੰਚ ਕੇ ਪੂਰਾ ਇਸ ਏਰੀਆ ਨੂੰ ਕਵਰ ਕਰ ਲਿਆ ਗਿਆ ਹੈ। ਹੁਣ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਕੇ ਪੂਰਾ ਇਨਵੈਸਟੀਗੇਸ਼ਨ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਦੇਖੋ ਸਰਬਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਤਿੰਨ ਤੋਂ ਚਾਰ ਦਿਨ ਪਹਿਲਾਂ ਜਿਹੜਾ ਇਹ ਪੂਰਾ ਫਾਇਰਿੰਗ ਹੋਈ ਸੀ ਔਰ ਉਹਦੇ ਵਿੱਚ ਸਾਬਾ ਗੋਬਿੰਦ ਗੜੀਆ ਦਾ ਇੱਕ ਆਡੀਓ ਵੀ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਸਾਫ਼ ਤੌਰ ਤੇ ਸਾਬਾ ਗੋਬਿੰਦ ਗੜੀਆ lawrence ਬਿਸ਼ਨੋਈ ਗੈਂਗ ਦਾ ਜਿਹੜਾ ਐਸੋਸੀਏਟ ਹੈ, ਜੋ ਕਿ ਇਹ ਦੱਸਦਾ ਨਜ਼ਰ ਆ ਰਿਹਾ ਸੀਗਾ ਕਿ ਇਹਨੂੰ ਪਹਿਲਾਂ ਵੀ ਸਮਝਾਇਆ ਸੀਗਾ। ਇਹ ਫਿਰੌਤੀ ਦੀ ਗੱਲ ਵੀ ਜਿਹੜੀ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ। ਇਹ ਤਸਵੀਰਾਂ ਤੁਹਾਨੂੰ ਥੋੜੀ ਜਿਹੀ ਦਿਖਾ ਦਈਏ ਇੱਥੇ ਦੀ। ਹਾਲਾਂਕਿ ਪੁਲਿਸ ਪੂਰੀ ਇੱਕ ਪੂਰੀ ਤਿਆਰੀ ਦੇ ਨਾਲ ਆਈ ਸੀ ਔਰ ਪੁਲਿਸ ਪੂਰਾ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ। ਔਰ ਇਹ ਗੱਡੀ, ਹਾਲਾਂਕਿ ਇਹ ਵੈਗਨਆਰ ਜਿਹੜੀ ਗੱਡੀ ਹੈ, ਪੰਜਾਬ ਨੰਬਰ ਹੈ ਪੀ ਬੀ ਜ਼ੀਰੋ ਇੱਕ, ਔਰ ਇਹ ਕਮਰਸ਼ੀਅਲ ਗੱਡੀ ਹੈ, ਯਾਨੀ ਕਿ ਇਹ ਟੈਕਸੀ ਨੰਬਰ ਗੱਡੀ ਤੇ ਜਿਹੜੇ ਬਦਮਾਸ਼ ਹੈ ਉਹ ਇੱਥੇ ਭੱਜ ਰਹੇ ਸੀਗੇ। ਹਾਲਾਂਕਿ ਪੁਲਿਸ ਨੇ ਜਦ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਸ ਤੋਂ ਬਾਅਦ ਪੁਲਿਸ ਤੇ ਵੀ ਇਹਨਾਂ ਨੇ ਫਾਇਰਿੰਗ ਕੀਤੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਰਾਹੁਲ ਤੇ ਰਿੱਕੀ ਦੋ ਜਿਹੜੇ ਬਦਮਾਸ਼ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ, ਰਾਹੁਲ ਤੇ ਰਿੱਕੀ, ਉਹਨਾਂ ਨੂੰ ਹੀ ਪੁਲਿਸ ਨੇ ਕਾਬੂ ਕੀਤਾ ਗਿਆ। ਹਾਲਾਂਕਿ ਦੇਖੋ, ਇਹਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਹੈ ਕਿ ਆਖਿਰ ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਚੰਡੀਗੜ੍ਹ ਤੋਂ ਭੱਜੇ ਸੀਗੇ ਔਰ ਉਸ ਤੋਂ ਬਾਅਦ ਇਹ ਅੱਗੇ ਕਿਸੇ ਵਾਰਦਾਤ, ਕਿਉਂਕਿ ਇਹਨਾਂ ਕੋਲੋਂ ਜਿਹੜੇ ਇਲੀਗਲ ਵੈਪਨ ਹੈ ਉਹ ਵੀ ਰਿਕਵਰ ਕੀਤੇ ਗਏ ਨੇ।
ਮਨੋਜ, ਇਹ ਆਪਸੀ ਰੰਜਿਸ਼ ਸੀ ਕਿ ਰੰਗਦਾਰੀ ਸੀ?
ਇਲੀਗਲ ਵੈਪਨ ਜਿਹੜੇ ਰਿਕਵਰ ਕਰਨ ਤੋਂ ਬਾਅਦ ਹੁਣ ਲਗਾਤਾਰ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਹੈ ਔਰ ਕਈ ਚੀਜ਼ਾਂ ਦਾ ਜਿਹੜਾ ਖੁਲਾਸਾ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਕਿੱਥੇ-ਕਿੱਥੇ ਇਹਨਾਂ ਨੇ ਪੂਰਾ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਕਿੱਥੇ-ਕਿੱਥੇ ਇਹਨਾਂ ਨੇ ਟਾਰਗੇਟ ਕਰਨਾ ਸੀਗਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਚੰਡੀਗੜ੍ਹ ਪੁਲਿਸ, ਹਾਲਾਂਕਿ ਇੱਕ ਪਾਸੇ ਤੁਸੀਂ ਦੇਖੋ ਸਰਬਜੋਤ ਕਿ ਪੰਜਾਬ ਪੁਲਿਸ ਦਾ ਗੈਂਗਸਟਰਾਂ ਤੇ ਵਾਰ ਜਿਹੜਾ ਕੀਤਾ ਜਾ ਰਿਹਾ ਹੈ ਔਰ ਇੱਕ ਪਾਸੇ ਚੰਡੀਗੜ੍ਹ ਪੁਲਿਸ ਲਗਾਤਾਰ ਇਹਦੇ ਵਿੱਚ, ਕਿਉਂਕਿ ਦੇਖੋ ਤਿੰਨ ਚਾਰ ਦਿਨ ਪਹਿਲਾਂ ਦੋ ਤਿੰਨ ਇੰਸੀਡੈਂਟ ਹੋਈ ਸੀਗੇ ਚੰਡੀਗੜ੍ਹ ਦੇ ਵਿੱਚ। ਸੈਕਟਰ ਬੱਤੀ ਦੀ ਅਸੀਂ ਗੱਲ ਕਰ ਲਈਏ, ਇੱਕ ਸੈਕਟਰ ਇੱਕੀ ਦੇ ਵਿੱਚ ਵੀ ਜਿਹੜੀ ਹੈਗੀ ਫਾਇਰਿੰਗ ਹੋਈ ਸੀ। ਔਰ ਹੁਣ ਕਿਉਂਕਿ ਗੈਂਗਸਟਰਾਂ ਦਾ ਕਨੈਕਸ਼ਨ ਕਿਸ ਤਰ੍ਹਾਂ ਇਹ ਸਾਹਮਣੇ ਆ ਰਿਹਾ ਹੈ, ਗੈਂਗਸਟਰ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆ ਰਹੀ ਹੈ, ਇਹ ਬਹੁਤ ਅਹਿਮ ਹੋ ਜਾਂਦਾ ਹੈ। ਹਾਲਾਂਕਿ ਹੁਣ ਇਹਦੇ ਵਿੱਚ ਜਿਹੜੇ ਕਾਬੂ ਕੀਤੇ ਗਏ ਨੇ ਉਹਨਾਂ ਤੋਂ ਹੁਣ ਪੁੱਛਗਿੱਛ ਹੋਏਗੀ। ਹਾਲਾਂਕਿ ਦੋ ਇੰਜਰਡ ਦੱਸੇ ਜਾ ਰਹੇ ਨੇ, ਦੋਨਾਂ ਦੇ ਗੋਲੀ ਵੱਜੀ ਹੈ ਕ੍ਰਾਸ ਫਾਇਰ ਤੇ। ਹਾਲਾਂਕਿ ਇਹ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਜੈਕਟਾਂ ਪਾਈ ਹੋਈ ਸੀ, ਇਹ ਜੈਕਟਾਂ ਜਿਹੜੀ ਹੈ ਇਹ ਪਾਈ ਹੋਈ ਸੀ ਔਰ ਇਸ ਕਰਕੇ ਪੁਲਿਸ ਜਿਹੜੀ ਹੈਗੀ ਹੈ, ਪੁਲਿਸ ਜਿਹੜੇ ਆਫੀਸਰ ਉਹਨਾਂ ਨੂੰ ਫੜ ਰਹੇ ਸੀਗੇ, ਉਹਨਾਂ ਨੇ ਵੀ ਕ੍ਰਾਸ ਫਾਇਰਿੰਗ ਕੀਤੀ ਹੈ। ਲੇਕਿਨ ਗਨੀਮਤ ਇਹ ਰਹੀ, ਰਾਹਤ ਦੀ ਗੱਲ ਹੈ ਕਿ ਕਿਸੇ ਪੁਲਿਸ ਵਾਲੇ ਤੇ ਇਹ ਫਾਇਰਿੰਗ ਨਹੀਂ ਹੋਈ ਹੈ। ਲੇਕਿਨ ਹੁਣ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਲੀਗਲ ਵੈਪਨ ਜਿਹੜੇ ਹੈ ਉਹਨਾਂ ਕੋਲੋਂ ਰਿਕਵਰ ਕੀਤੇ ਗਏ ਨੇ। ਕ੍ਰਾਈਮ ਬ੍ਰਾਂਚ ਦੀ ਟੀਮ ਦੀ ਇਹ ਪੂਰੀ ਹੋਈ ਹੈ। ਅਸਰ ਕਿੰਨੇ ਕਿਤਨੇ ਸਰ? ਦੋ ਹੈ, तीन है सर? सर दो है, तीन है, थोड़ा सा बता देंगे प्लीज?
अफसरों से बात।
ठीक है, एक सर क्राइम ब्रांच का ही ऑपरेशन है सर, ये तो बता दीजिए।
हाँ जी।
ठीक है, ਕ੍ਰਾਈਮ ਬ੍ਰਾਂਚ ਦਾ ਇਹ ਆਪਰੇਸ਼ਨ ਹੈ। ਕ੍ਰਾਈਮ ਬ੍ਰਾਂਚ ਦੇ ਇੰਸਪੈਕਟਰ ਨੇ ਸਤਵਿੰਦਰ ਜੀ ਜਿਹੜਾ ਇਹ ਪੂਰੇ ਆਪਰੇਸ਼ਨ ਨੂੰ ਲੀਡ ਕਰ ਰਹੇ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਅਭੀ ਸੀਨੀਅਰ ਆਫੀਸਰਸ ਆ ਰਹੇ ਹੈ, ਉਹਨਾਂ ਦੇ ਨਾਲ ਹੀ ਜਿਹੜੇ ਗੱਲਬਾਤ ਕਰਾਂਗੇ, ਕਿਉਂਕਿ ਪੂਰੇ ਆਪਰੇਸ਼ਨ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ, ਕਿਹੜੇ ਕਿਹੜੇ ਹੁਣ ਗੈਂਗਸਟਰ ਜਿਹੜੇ ਹੈਗੇ, ਕਿਉਂਕਿ ਤਿੰਨ ਫੜੇ ਗਏ ਨੇ, ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਔਰ ਇਹ ਪੂਰਾ ਏਰੀਆ ਤੁਹਾਨੂੰ ਦਿਖਾ ਦਈਏ ਕਿ ਸੈਕਟਰ ਉਨਤਾਲੀ ਇਹ ਮੋਹਾਲੀ ਤੋਂ ਜਦ ਐਂਟਰ ਹੁੰਦੇ ਆ ਮੈਕਸ ਹਸਪੀਟਲ ਤੋਂ, ਆਪਣਾ ਜੇ ਅਸੀਂ ਗੱਲ ਕਰ ਲਈਏ ਮੋਹਾਲੀ ਦੇ ਮੈਕਸ ਹਸਪੀਟਲ ਦੇ ਬਿਲਕੁਲ ਜਦ ਐਂਟਰ ਹੁੰਦੇ ਆ, ਚੰਡੀਗੜ੍ਹ ਐਂਟਰ ਹੁੰਦੇ ਆ, ਤਾਂ ਬਿਲਕੁਲ ਐਂਟਰੀ ਹੁੰਦੇ ਹੀ ਇਹ ਬਿਲਕੁਲ ਜੀਰਾ ਮੰਡੀ ਚੌਕ ਆਂਦਾ ਹੈ ਸਰਬਜੋਤ, ਔਰ ਜੀਰਾ ਮੰਡੀ ਚੌਕ ਤੇ ਹੀ ਇਹ ਪੂਰੀ ਜਿਹੜੀ ਹੈਗੀ ਹੈ ਆਪਰੇਸ਼ਨ ਹੋਇਆ, ਪੂਰਾ ਇਹ ਐਨਕਾਊਂਟਰ ਹੋਇਆ। ਔਰ ਦੋ ਰਾਹੁਲ ਤੇ ਰਿੱਕੀ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੇ ਇੱਕ ਸੇਵਕ ਫਾਰਮੇਸੀ ਹੈ ਸੈਕਟਰ ਬੱਤੀ ਕੈਮਿਸਟ, ਉੱਥੇ ਰਾਤ ਨੂੰ ਦਸ ਵਜੇ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਦਿੱਤੀ ਗਈ ਸੀ, ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਉੱਥੇ ਫਸ ਗਈ ਸੀ। ਔਰ ਉਸ ਤੋਂ ਬਾਅਦ ਸਾਬਾ ਗੋਬਿੰਦਗੜੀਆ ਦੀ ਇੱਕ ਆਡੀਓ ਵੀ ਸਾਹਮਣੇ ਆਈ ਸੀ। ਉਸ ਤੋਂ ਬਾਅਦ ਜਦ ਆਡੀਓ ਆਈ ਸੀ, ਉਹਨੇ ਧਮਕੀ ਸਾਫ਼ ਤੌਰ ਤੇ ਦਿੱਤੀ ਸੀ। ਇਹ ਇਹ ਤੁਸੀਂ ਦੇਖੋ ਗੋਲੀਆਂ ਦੇ ਖੋਲ ਜਿਹੜੇ ਆ ਇਹ ਇਹ ਪਏ ਆ ਇੱਥੇ। ਹਾਲਾਂਕਿ ਇਸ ਨੂੰ ਪੂਰਾ ਕਵਰ ਕਰ ਲਿਆ ਗਿਆ, ਫੋਰੈਂਸਿਕ ਟੀਮ ਵੀ ਇੱਥੇ ਮੌਕੇ ਤੇ ਪਹੁੰਚੀ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਔਰ ਇਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਇਹ ਵੈਗਨਆਰ ਗੱਡੀ ਹੈ P B zero one D five seven ਇਹ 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 ਨੰਬਰ, ਹਾਲਾਂਕਿ ਨੰਬਰ ਵੀ ਦੇਖੋ ਤੁਸੀਂ ਮਿੱਟੀ ਨਾਲ ਲੁਕੋਇਆ ਹੋਇਆ, ਯਾਨੀ ਕਿ ਇਹ ਬਹੁਤ ਹੀ ਸ਼ਾਤਿਰ ਤਰੀਕੇ ਦੇ ਨਾਲ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਉਹ ਲੁਕ ਰਹੇ ਸੀਗੇ ਜਾਂ ਅੱਗੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਨੂੰ ਦੇਣ ਦੀ ਫਿਰਾਕ ਸੀਗੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਇੱਕ ਵੱਡਾ ਕੈਚ ਅਸੀਂ ਕਹਿ ਸਕਦੇ ਹਾਂ ਔਰ ਅਰਲੀ ਮਾਰਨਿੰਗ, ਯਾਨੀ ਕਿ ਥੋੜੀ ਦੇਰ ਪਹਿਲਾਂ ਦਾ ਹੀ ਇਹ ਪੂਰਾ ਐਨਕਾਊਂਟਰ ਹੈ, ਜਿਹਦੇ ਵਿੱਚ ਚੰਡੀਗੜ੍ਹ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਔਰ ਲਗਾਤਾਰ ਜਦ ਇਹ ਇਹ ਕੈਮਿਸਟ ਸ਼ਾਪ ਤੇ ਜਦ ਇਹ ਫਾਇਰਿੰਗ ਹੋਈ ਸੀ ਔਰ ਉਸ ਤੋਂ ਬਾਅਦ ਤੋਂ ਹੀ ਇੱਕ ਗੈਂਗਸਟਰ ਕਨੈਕਸ਼ਨ ਜਿਹੜਾ ਸਾਹਮਣੇ ਆਇਆ ਸੀਗਾ, ਜਦ ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ ਤਾਂ ਉਸ ਤੋਂ ਬਾਅਦ ਤੋਂ ਹੀ ਲਗਾਤਾਰ ਚੰਡੀਗੜ੍ਹ ਪੁਲਿਸ ਚੰਡੀਗੜ੍ਹ ਪੁਲਿਸ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈ ਉਹ ਇਹਦੇ ਵਿੱਚ ਕੰਮ ਕਰ ਰਹੀ ਸੀ। ਤਾਂ ਅਸੀਂ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਪੁਲਿਸ ਜਿਹੜੀ ਹੈ ਉਹ ਕੰਮ ਕਰ ਰਹੀ ਸੀਗੀ ਔਰ ਦੋ ਤਿੰਨ ਚੀਜ਼ਾਂ ਦੋ ਤਿੰਨ ਚੀਜ਼ਾਂ ਦਾ ਇੱਕ ਕਲੂ ਜਿਹੜਾ ਹੈਗਾ ਉਹ ਮਿਲਿਆ ਸੀਗਾ, ਜਦ ਇੱਕ ਹੋਰ ਬੰਦਾ ਫੜਿਆ ਸੀਗਾ ਜੋ ਕਿ ਇਹਨਾਂ ਨੂੰ ਪੂਰੀ ਇਨਫੋਰਮੇਸ਼ਨ ਦਿੰਦਾ ਸੀਗਾ, ਰਾਹੁਲ ਨਾਂ ਦਾ। ਉਸ ਤੋਂ ਬਾਅਦ ਪੁਲਿਸ ਨੂੰ ਹੋਰ ਇਹਦੇ ਕਈ ਜਿਹੜੇ ਕਲੂ ਮਿਲੇ ਔਰ ਜਦ ਪੁਲਿਸ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ, ਜਦ ਇਹ ਗੱਡੀ ਤੇ ਪੁਲਿਸ ਨੂੰ ਜਿਹੜਾ ਲੱਗਿਆ ਸੀਗਾ ਇਨਫੋਰਮੇਸ਼ਨ ਸੀ ਕਿ ਇਸ ਇੱਕ ਕਮਰਸ਼ੀਅਲ ਗੱਡੀ ਜਿਹੜੀ ਟੈਕਸੀ ਹੈ ਉਹਦੇ ਤੇ ਜਿਹੜੇ ਗੈਂਗਸਟਰ ਹੈ ਉਹ ਨਿਕਲ ਰਹੇ ਨੇ, ਔਰ ਉਸ ਤੋਂ ਬਾਅਦ ਜਦ ਪਿੱਛਾ ਕੀਤਾ, ਇੱਥੇ ਆ ਕੇ ਜਦ ਪੁਲਿਸ ਤੇ ਉਹਨਾਂ ਨੇ ਫਾਇਰਿੰਗ ਕੀਤੀ ਔਰ ਇਸ ਏਰੀਆ ਦੇ, ਦੇਖੋ ਪੂਰਾ ਜੰਗਲ ਏਰੀਆ ਹੈ ਔਰ ਜੀਰਾ ਮੰਡੀ ਦੇ ਬਿਲਕੁਲ ਬੈਕ ਸਾਈਡ, ਚੰਡੀਗੜ੍ਹ ਐਂਟਰ ਹੁੰਦੇ ਹੀ ਪਹਿਲਾ ਸੈਕਟਰ ਉਨਤਾਲੀ ਪੈਂਦਾ ਜਦ ਮੈਕਸ ਹਸਪੀਟਲ ਤੋਂ ਬਿਲਕੁਲ ਅਸੀਂ ਆਈਏ, ਔਰ ਉੱਥੇ ਹੀ ਆ ਕੇ ਪੁਲਿਸ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ। ਕ੍ਰਾਸ ਫਾਇਰਿੰਗ ਹੋਈ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਕ੍ਰਾਸ ਫਾਇਰਿੰਗ ਹੋਈ ਹੈ, ਦੋਨੋਂ ਗੈਂਗਸਟਰਾਂ ਨੂੰ ਜਿਹੜੇ ਪੁਲਿਸ ਨੇ ਹਸਪੀਟਲ ਲੈ ਕੇ ਜਾਇਆ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਦੋਨੋਂ ਨੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹ ਇਹ ਕੌਣ ਨੇ? lawrence ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਨੇ। ਅੱਗੇ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਇਸ, ਕਿਉਂਕਿ ਇਹਨਾਂ ਦੇ ਕੋਲੋਂ ਇਲੀਗਲ ਵੈਪਨਸ ਵੀ ਰਿਕਵਰ ਕੀਤੇ ਗਏ ਨੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਕੁਝ ਹੀ ਦੇਰ ਤੱਕ ਇੱਥੇ ਸੀਨੀਅਰ ਆਫੀਸਰ ਵੀ ਪਹੁੰਚਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਦੇਖੋ ਕਿਉਂਕਿ ਸਰਬਜੋਤ, ਅਸੀਂ ਪਹਿਲਾਂ ਵੀ ਜਿਹੜਾ ਜ਼ਿਕਰ ਕੀਤਾ ਸੀਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਪੁਲਿਸ ਦਾ ਤਾਂ ਲਗਾਤਾਰ ਠੱਲ ਪਾਈ ਜਾ ਰਹੀ ਹੈ ਔਰ ਕੱਲ ਡੀਜੀਪੀ ਪੰਜਾਬ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਲੇਕਿਨ ਆ ਚੰਡੀਗੜ੍ਹ ਪੁਲਿਸ ਦਾ ਜਿਹੜਾ ਐਕਸ਼ਨ ਹੈ, ਚੰਡੀਗੜ੍ਹ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਅੱਜ ਸਵੇਰੇ ਸਵੇਰੇ ਹੀ ਦੇਖਣ ਨੂੰ ਮਿਲੀ ਹੈ, ਜਿਹਦੇ ਵਿੱਚ ਜਿਹੜੇ ਤਿੰਨ ਕਾਬੂ ਕੀਤੇ ਗਏ ਨੇ। ਹਾਲਾਂਕਿ ਹੁਣ ਦੇਖੋ ਇਹ ਜਾਂਚ ਦਾ ਵਿਸ਼ੇ ਹੈ ਕਿ ਇਹ ਜਿਹੜੀ ਕਮਰਸ਼ੀਅਲ ਗੱਡੀ ਹੈ, ਜਿਹੜੀ ਵੈਗਨਆਰ ਹੈ, ਜਿਹੜੀ ਟੈਕਸੀ ਨੰਬਰ ਹੈ ਪੰਜਾਬ ਨੰਬਰ, ਇਹ ਕਿੱਥੇ ਕਿੱਥੇ ਯੂਜ਼ ਹੋਈ ਹੈ, ਇਹ ਕਿਹਦੀ ਗੱਡੀ ਹੈ, ਕਿਉਂਕਿ ਇੱਕ ਜਿਹੜਾ ਡਰਾਈਵਰ ਚਲਾ ਰਿਹਾ ਸੀਗਾ ਉਸ ਨੂੰ ਵੀ ਕਾਬੂ ਕੀਤਾ ਗਿਆ ਤੇ ਦੋ ਜਿਹੜੇ ਗੈਂਗਸਟਰ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ। ਹੁਣ ਸਾਰੀ ਜਿਹੜੀ ਜਾਣਕਾਰੀ ਹੈ ਥੋੜੀ ਦੇਰ ਤੱਕ ਜਿਹੜੇ ਪੁਲਿਸ ਆਫੀਸਰ ਹੈ ਉਹ ਉਹ ਸਾਂਝਾ ਕਰਨਗੇ ਕਿ ਅੱਗੇ ਇਹ ਕਿਸ ਇਹ ਕਿਹਨਾਂ ਨੂੰ ਟਾਰਗੇਟ ਕਰਨਾ ਸੀਗਾ, ਇਹਨਾਂ ਦੇ ਕੋਲੋਂ ਜਿਹੜੇ ਵੈਪਨ ਹੈ ਕਿਸ ਤਰ੍ਹਾਂ ਦੀ ਇਹਨਾਂ ਨੂੰ ਹੁਕਮ ਦਿੱਤੇ ਗਏ ਸੀਗੇ, ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਇਹਨਾਂ ਦੇ ਜਿਹੜੇ ਆਕਾ ਨੇ ਉਹ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਇਹਨਾਂ ਨੂੰ ਆਰਡਰ ਦੇ ਰਹੇ ਸੀਗੇ, ਕਿਸ ਤਰ੍ਹਾਂ ਦੀ ਕੋਈ ਰੰਜਿਸ਼ ਸੀਗੀ ਜਾਂ ਫਿਰੌਤੀ ਦੀ ਕਾਲ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਇਹਦੇ ਵਿੱਚ ਕਈ ਖੁਲਾਸੇ ਜਿਹੜੇ ਹੈ ਉਹ ਸਾਹਮਣੇ ਆ ਰਹੇ, ਕਿਉਂਕਿ ਕੱਲ ਵੀ ਡੀਜੀਪੀ ਪੰਜਾਬ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਜਿਹੜੀ ਫਿਰੌਤੀ ਦੀ ਕਾਲਾਂ ਨੇ, ਰੈਂਸਮ ਕਾਲਸ ਨੇ ਜਾਂ ਫਿਰ ਬਾਹਰ ਇਹ ਨੰਬਰੋਂ ਤੋਂ ਜਿਹੜੀ ਕਾਲਸ ਆ ਰਹੀਆਂ ਉਹਦੇ ਵਿੱਚ ਕਾਫੀ ਇਜ਼ਾਫਾ ਵੀ ਹੋਇਆ। ਚਾਹੇ ਪੰਜਾਬ ਦੀ ਅਸੀਂ ਗੱਲ ਕਰ ਲਈਏ, ਚਾਹੇ ਉਹ ਚੰਡੀਗੜ੍ਹ ਦੀ ਗੱਲ ਕਰ ਲਈਏ, ਚਾਹੇ ਉਹ ਸ਼ਰਾਬ ਠੇਕੇਦਾਰ ਹੋਣ, ਚਾਹੇ ਉਹ ਵੱਡੇ ਕਾਰੋਬਾਰੀ ਹੋਣ, ਚਾਹੇ ਉਹ ਕਲੱਬ ਓਨਰ ਹੋਣ, ਚਾਹੇ ਉਹ ਵੱਡੇ ਬਿਜ਼ਨਸਮੈਨ ਹੋਣ, ਕਾਫੀ ਜਿਹੜੀ ਫਿਰੌਤੀ ਦੀ ਕਾਲਾਂ ਹੈ ਉਹ ਲਗਾਤਾਰ ਵੱਧ ਰਹੀ ਹੈ, ਚਾਹੇ ਉਹ ਪੰਜਾਬ ਦੀ ਅਸੀਂ ਗੱਲ ਕਰ ਲਈਏ, ਚਾਹੇ ਉਹ ਚੰਡੀਗੜ੍ਹ ਦੀ ਗੱਲ ਕਰ ਲਈਏ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਵੱਡਾ ਸਵਾਲ ਜ਼ਰੂਰ ਹੋ ਰਿਹਾ ਹੈ। ਲੇਕਿਨ ਹੁਣ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ ਜਾਂ ਫਿਰ ਹੁਣ ਚੰਡੀਗੜ੍ਹ ਪੁਲਿਸ ਦਾ ਜਿਹੜਾ ਐਕਸ਼ਨ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਚੰਡੀਗੜ੍ਹ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਪੂਰਾ ਐਨਕਾਊਂਟਰ ਹੋਇਆ ਹੈ। ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਉੱਥੇ ਹੀ ਮੌਜੂਦ ਨੇ। ਕਿਸ ਤਰੀਕੇ ਨਾਲ ਇਹ ਪੂਰਾ ਐਨਕਾਊਂਟਰ ਹੋਇਆ, ਮੁੱਠਭੇੜ ਹੋਈ ਹੈ, ਕਿਉਂਕਿ ਵੈਗਨਾਰ ਗੱਡੀ 'ਚ ਇਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਪੁਲਿਸ ਨੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਪੁਲਿਸ ਪਾਰਟੀ ਤੇ ਹੀ ਇਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ ਤੇ ਮੌਕੇ ਤੇ ਵੈਗਨਾਰ ਗੱਡੀ ਮੌਜੂਦ ਹੈ, ਨੁਕਸਾਨੀ ਗਈ ਹੈ। ਜੋ ਦੋ ਬਦਮਾਸ਼ ਨੇ, ਗੈਂਗਸਟਰਸ ਨੇ, ਰਾਹੁਲ ਤੇ ਰਿੱਕੀ ਜਿਨ੍ਹਾਂ ਦਾ ਨਾਮ ਹੈ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਜੋ ਡਰਾਈਵਰ ਹੈ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਯਾਨੀ ਕਿ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਦੋ ਗੈਂਗਸਟਰਸ ਗੰਭੀਰ ਜ਼ਖਮੀ ਨੇ, ਕਿਉਂਕਿ ਸਭ ਤੋਂ ਪਹਿਲਾਂ ਟਾਰਗੇਟ ਲੱਤਾਂ ਵੱਲ ਹੀ ਹੁੰਦਾ, ਜਿਹੜੇ ਇਲਾਜ ਨੇ। ਤੇ ਹੁਣ ਇਸ ਪੂਰੇ ਮਾਮਲੇ 'ਚ ਅੱਗੇ ਦੀ ਜੋ ਜਾਂਚ ਪੜਤਾਲ ਪੁਲਿਸ ਵੱਲੋਂ ਕੀਤੀ ਜਾਏਗੀ, ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਪੁਲਿਸ ਜ਼ਾਹਰ ਜਿਹੀ ਗੱਲ ਹੈ ਕਰੇਗੀ ਇਹਨਾਂ।